ਗੱਲ ਸੁਣੋ, ਮੈਂ ਪ੍ਰੈਸ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਖਹਿਰਾ ਸਾਹਿਬ ਦੇ ਬਿਆਨਾਂ ਨਾਲ ਪੰਜਾਬ ਦੀ ਕਾਂਗਰਸ ਤੇ ਹਿੰਦੁਸਤਾਨ ਦੀ ਕਾਂਗਰਸ ਬਿਲਕੁਲ ਸਹਿਮਤ ਨਹੀਂ। ਇਹ ਉਹਨਾਂ ਦੇ ਪਰਸਨਲ ਬਿਆਨ ਨੇ। ਮੈਂ ਬਕਾਇਦਾ ਤੌਰ ਕਹਿ ਦਿੱਤਾ, ਹਰ ਹਿੰਦੁਸਤਾਨੀ ਨੂੰ ਹਰ ਸੂਬੇ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਪੂਰਨ ਹੱਕ ਏ ਆਪਣੀ ਵੋਟ ਬਣਾਉਣ ਦਾ ਵੀ, ਕੰਮ ਲੈਣ ਦਾ ਵੀ। ਸੋ ਖਹਿਰਾ ਸਾਹਿਬ ਦੇ ਨਿੱਜੀ ਵਿਊਜ਼ ਨੇ, ਕਾਂਗਰਸ ਇਹਨਾਂ ਦੇ ਵਿਊ ਨਾਲ ਸਹਿਮਤ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਤੇ ਭੜਕੇ ਨੇ ਫਰੀਦਕੋਟ ਤੋਂ ਬੀਜੇਪੀ ਦੇ ਕੈਂਡੀਡੇਟ ਹੰਸਰਾਜ ਹੰਸ। ਹੰਸਰਾਜ ਹੰਸ ਨੇ ਕਿਹਾ ਕਿ ਮੇਰੇ ਖਿਲਾਫ ਮਜੀਠੀਆ ਕਿਉਂ ਬੋਲ ਰਹੇ ਨੇ? ਮਜੀਠੀਆ ਤੇ ਆਪਣੇ ਤੇ ਗੰਭੀਰ ਇਲਜ਼ਾਮ ਨੇ, ਅਕਾਲੀ ਦਲ ਤਾਂ ਮੇਰਾ ਦੇਣਾ ਨਹੀਂ ਦੇ ਸਕਦਾ। ਹੰਸਰਾਜ ਹੰਸ ਨੇ ਕਿਹਾ ਕਿ ਮੈਂ ਆਪਣੇ ਕਈ ਸਾਲ ਅਕਾਲੀ ਦਲ ਨੂੰ ਦਿੱਤੇ ਨੇ।
ਇੱਥੇ ਤਾਂ ਜੇ ਕੀਤਾ ਕੁਛ ਵੀ ਨਹੀਂ ਹੁੰਦਾ ਵਿਰੋਧੀ ਨੂੰ, ਤਾਂ ਦੇਖਿਆ ਹੀ ਹੈ ਤੁਸੀਂ। ਹਾਂਜੀ, ਅੱਛਾ, ਹੋਰ ਤਾਂ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਉਹ ਮਜੀਠੀਆ ਰਾਮ ਪਤਾ ਨਹੀਂ ਕਿਹੜਾ ਜਿਹੜਾ ਮਜੀਠੀਆ ਰਾਮ ਹੀ ਉਹਦਾ ਨਾਮ ਵਿਕਰਮ ਵਿਕਰਮ ਮਜੀਠੀਆ ਰਾਮ, ਉਹ ਵੀ ਮੇਰੇ ਦੁਆਲੇ ਹੋਇਆ ਆ।
ਵਿਕਰਮ ਸਿੰਘ
ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ, ਬੱਚੇ ਲੋਕਾਂ ਦੇ ਤੁਸੀਂ ਮਾਰਤੇ, ਅੱਜ ਹਰ ਮਾਵਾਂ ਵੈਣ ਪਾ ਰਹੀਆਂ। ਉਹ ਭਰਾਵਾ, ਤੁਸੀਂ ਤਾਂ ਮੇਰਾ ਸੱਤ ਦਿਨ ਜਨਮ ਕਰਜ਼ਾ ਨਹੀਂ ਦੇ ਸਕਦੇ। ਪਹਿਲਾਂ ਫ੍ਰੀ ਵਿੱਚ ਤੁਹਾਡੀਆਂ ਮੈਂ ਕੰਪੇਨਾਂ ਕਰਦਾ ਰਿਹਾ, ਫਿਰ ਮੈਂ ਦਸ ਬਾਰਾਂ ਸਾਲ ਜ਼ਿੰਦਗੀ ਦੇ ਕੀਮਤੀ ਤੁਹਾਡੇ ਲਈ ਲਾਏ। ਪਰ ਮੈਂ ਹੈਰਾਨ ਆ। ਨਹੀਂ, ਅਕਾਲੀ ਦਲ ਨਾਲ ਜੁੜਨਾ ਗਲਤੀ ਨਹੀਂ ਸੀ। ਵੱਡੇ ਬਾਦਲ ਸਾਹਿਬ ਤੱਕ ਇਦਾਂ ਬੋਲਦੇ ਨਹੀਂ ਸੀ। ਸੁਖਬੀਰ ਜੀ ਨੇ ਕਦੀ ਨਹੀਂ ਬੋਲਿਆ, ਭੈਣ ਜੀ ਹਰਸਿਮਰਤ ਨੇ ਮੇਰੇ ਬਾਰੇ ਕਦੀ ਨਹੀਂ ਬੋਲਿਆ। ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਗਿਆ। ਉਹ ਮੈਂ ਦੇਖਿਆ ਦੋ ਤਿੰਨ ਵੀਡੀਓ, ਐਡਾ ਲੰਬਾ ਮੂੰਹ ਆ ਵੀ ਤੂੰ ਗਰੀਬਾਂ ਤੇ ਤਰਸ ਕਰਦਾ, ਤੂੰ ਤਾਂ ਆਪਣੇ ਮੂੰਹ ਤੋਂ ਦੋ ਤਿੰਨ ਪਲਾਟ ਕੱਟ ਦੇ ਗਰੀਬਾਂ ਨੂੰ, ਤਾਂ ਵੀ ਤੇਰਾ ਮੂੰਹ ਆਮ ਬੰਦਿਆਂ ਜਿੱਡਾ ਇੱਥੋਂ ਸ਼ੁਰੂ ਹੁੰਦਾ, ਜਿੱਡਾ ਕੱਦ ਆ ਓਡਾ ਮੂੰਹ ਆ। ਉਹਨੇ ਦੇਖਿਆ ਕਿਹੋ ਜਿਹਾ ਰੋਡ ਵਿਛਾਤੇ ਆ ਗਡਕਰੀ ਸਾਹਿਬ ਨੇ। ਜਦੋਂ ਸੜਕਾਂ ਤੇ ਚੱਲਦੇ ਆ, ਨਮਸਕਾਰ ਕਰਿਆ ਕਰਨੀ ਚਾਹੀਦੀ ਹੈ ਕਿ ਬੰਦਾ ਕੰਮ ਕਰਦਾ ਆ। ਮੈਂ ਇਸ ਕਰਕੇ ਨਹੀਂ ਕਿ ਬੀਜੇਪੀ 'ਚ, ਮੈਂ ਕਹਿੰਦਾ ਕੰਮ ਤੇ ਦੇਖੋ। ਔਰ ਪੰਜਾਬ ਲਈ ਬਿਲਕੁਲ ਉਹ ਬਹੁਤ ਵਧੀਆ ਸੋਚ ਰਿਹਾ ਆ। ਉਹਨਾਂ ਦੀ ਛਵੀ, ਉਹਨਾਂ ਦਾ ਇਮੇਜ ਜਾਂ ਉਸ ਪਾਰਟੀ ਦਾ ਪਤਾ ਨਹੀਂ ਕਿਉਂ ਖਰਾਬ ਕਰ ਰਹੇ ਲੋਕ। ਜਾਂ ਤਾਂ ਉਹ ਆ ਜਿਹੜੇ ਚਾਹੁੰਦੇ ਸੀ ਵੀ ਥੱਲੇ ਲੱਗ ਕੇ ਇਲੈਕਸ਼ਨ ਲੜੀ ਜਾਣ, ਰਾਜ ਭਾਗ ਅਸੀਂ ਮਾਣੀ ਜਾਈਏ, ਬਾਦਸ਼ਾਹ ਕਾਰੂ ਵਾਂਗੂ ਅਸੀਂ ਗੰਜ ਜੋੜੀ ਜਾਈਏ, ਬੀਜੇਪੀ ਪਿੱਛ ਲੱਗ ਜੀ ਰਵੇ, ਪਿੱਛੇ ਪਾਛੜੀ ਮਤਲਬ ਪਿੱਛੇ ਦੱਬੀ ਜੀ, ਦੋ ਕਿਨਾਂ ਦੇ ਐਮਐਲਏ ਹੋਣ ਦੋ ਤਿੰਨ, ਉਹ ਵੀ ਜਿੱਦਾਂ ਮਰਜ਼ੀ ਦਬਾ ਲਿਆ ਕਰਨ, ਤੇ ਇਹ ਨਾ ਉੱਠ ਪਵੇ। ਤੇ ਜਦੋਂ ਹੁਣ ਇਕੱਲਿਆਂ ਇਲੈਕਸ਼ਨ ਲੜਨ ਲੱਗੇ ਆ, ਉਹ ਸਾਰੀਆਂ ਪਾਰਟੀਆਂ ਐਕਟਿਵ ਹੋ ਗਈਆਂ ਤੇ ਸ਼ਾਮਤ ਆ ਗਈ ਮੇਰੀ ਗਰੀਬ ਦੀ। ਹਾਂ, ਮੈਨੂੰ ਉੱਥੇ ਲੜਾ ਦਿੰਦੇ ਕਿਤੋਂ ਹੋਰ।
ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਅਕਾਲੀ ਦਲ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਬਾਜਵਾ ਨੇ ਕਿਹਾ ਹੈ ਕਿ ਬਾਦਲ ਦੀ ਸ਼ੇਅਰ ਵੈਲਿਊ ਥੱਲੇ ਆ ਗਈ ਹੈ, ਹਰਸਿਮਰਤ ਨੂੰ ਕਿਸੇ ਪਾਸਿਓਂ ਵੋਟ ਨਹੀਂ ਮਿਲ ਰਹੀ, ਹਰਸਿਮਰਤ ਦਾ ਜਿੱਤਣਾ ਮਤਲਬ ਮੋਦੀ ਦਾ ਜਿੱਤਣਾ। ਬਾਜਵਾ ਨੇ ਕਿਹਾ ਹੈ ਕਿ ਐਂਟੀ ਮੋਦੀ ਵੋਟ ਸਿਰਫ ਕਾਂਗਰਸ ਨੂੰ ਹੀ ਪਵੇਗੀ ਤੇ ਇੱਕ ਦੂਸਰੇ ਦੇ ਖਿਲਾਫ ਜੋ ਸਿਆਸੀ ਪਾਰਟੀਆਂ ਨੇ ਹਮਲਾਵਰ ਨੇ। ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਅਕਾਲੀ ਦਲ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ ਤੇ ਕਿਹਾ ਹੈ ਕਿ ਬਾਦਲ ਦੀ ਸ਼ੇਅਰ ਵੈਲਿਊ ਥੱਲੇ ਆ ਗਈ ਹੈ, ਹਰਸਿਮਰਤ ਨੂੰ ਕਿਸੇ ਪਾਸੇ ਵੋਟ ਨਹੀਂ ਮਿਲ ਰਹੀ, ਹਰਸਿਮਰਤ ਦਾ ਜਿੱਤਣਾ ਮਤਲਬ ਮੋਦੀ ਦਾ ਜਿੱਤਣਾ, ਐਂਟੀ ਮੋਦੀ ਵੋਟ ਸਿਰਫ ਕਾਂਗਰਸ ਨੂੰ ਹੀ ਪਵੇਗੀ।
ਹਰਸਿਮਰਤ ਬਾਦਲ ਤਿੰਨ ਵਾਰੀ ਲਗਾਤਾਰ ਤੋਂ ਜਿੱਤੀ ਹੈਗੀ ਆ, ਤਾਂ ਹੁਣ ਇਸ ਵਾਰ ਵੀ ਦਾਅਵਾ ਕਰੇ, ਚੌਥੀ ਵਾਰ ਵੀ ਲੋਕ ਵੱਡੀ ਬਾਦਲ ਜਿੱਤ ਦਾ।
ਦੇਖੋ, ਇੱਕ ਮੇਰੀ ਗੱਲ ਸੁਣ ਲਓ, ਇਸ ਟਾਈਮ ਸ਼ੇਅਰ ਵੈਲਿਊ ਬਾਦਲ ਦੀ ਥੱਲੇ ਆ ਚੁੱਕੀ ਹੈ। ਇਸ ਟਾਈਮ ਸਰਦਾਰਨੀ ਹਰਸਿਮਰਤ ਕੌਰ ਜੀ ਨੂੰ ਕਿਸੇ ਪਾਸਿਓਂ ਸਪੋਰਟ ਮਿਲ ਨਹੀਂ ਰਹੀ, ਕਿਉਂਕਿ ਹਰਸਿਮਰਤ ਜੀ ਦਾ ਜਿੱਤਣਾ ਮਤਲਬ ਮੋਦੀ ਦਾ ਜਿੱਤਣਾ। ਤੋਂ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਮੋਦੀ ਨੂੰ ਰਿਜੈਕਟ ਕਰਨ ਦਾ। ਸੋ ਇਹ ਸਿੱਧੇ ਤੌਰ ਇਹ ਵੋਟ ਜਿਹੜੀ ਹੈ, ਐਂਟੀ ਮੋਦੀ ਵੋਟ ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਪੈਣੀ, ਨਾ ਆਪ ਨੂੰ ਪੈਣੀ ਹੈ ਤੇ ਨਾ ਅਕਾਲੀ ਦਲ ਨੂੰ।